ਹੈਲੋ, ਮੈਂ ਡਾਕਟਰ 13 Kaur ਹਾਜ਼ਰ ਹਾਂ ਇੱਕ ਨਵੇਂ ਵਿਸ਼ੇ ਨਾਲ, ਨਵੀਂ ਵੀਡੀਓ ਸਮੇਤ ਤੁਹਾਡੇ ਸਨਮੁਖ। ਸਾਥੀਓ, ਕੀ ਤੁਸੀਂ ਜਾਣਦੇ ਹੋ ਕਿ ਕੁਝ ਜਾਨਵਰ ਤੇ ਪੰਛੀ ਇਦਾਂ ਦੇ ਹੈਗੇ ਆ ਜੋ ਸਾਡੀ ਕਿਸਮਤ ਨੂੰ ਬਦਲ ਕੇ ਅਣਹੋਣੀ ਨੂੰ ਹਟਾ ਸਕਦੇ ਆ? ਜੋਤਿਸ਼ ਦੀ ਪਰੰਪਰਾ 'ਚ ਜੇ ਤੁਸੀਂ ਇਹਨਾਂ ਜਾਨਵਰਾਂ ਜਾਂ ਪੰਛੀਆਂ ਦੀ ਸੇਵਾ ਕਰਦੇ ਹੋ ਤਾਂ ਨਾ ਸਿਰਫ ਰੂਹਾਨੀ ਤਾਕਤ ਤੁਹਾਡੀ ਵਧੇਗੀ, ਬਲਕਿ ਤੁਹਾਡੇ ਗ੍ਰਹਿ ਸਥਿਤੀ, ਤੁਹਾਡੀ ਸਿਹਤ, ਉਸ ਤੇ ਵੀ ਡੂੰਘਾ ਅਸਰ ਪਏਗਾ। ਭਾਵ ਤੁਸੀਂ ਤੰਦਰੁਸਤ ਹੋ ਜਾਣਾ ਸ਼ੁਰੂ ਹੋ ਜਾਓਗੇ। ਆਓ ਇਸ ਅਨੋਖੇ ਸੰਬੰਧ ਨੂੰ ਸਮਝੀਏ। ਕੰਮ ਨਹੀਂ ਬਣ ਰਹੇ, ਸਿਹਤ ਠੀਕ ਨਹੀਂ ਰਹਿੰਦੀ, ਬੱਚੇ ਪੜ੍ਹਦੇ ਨਹੀਂ, ਕਹਿਣੇਕਾਰ ਨਹੀਂ, ਵਿੱਦਿਅਕ ਯੋਗਤਾ ਤਾਂ ਪੂਰੀ ਹੈ, ਵੱਡੀਆਂ ਵੱਡੀਆਂ ਡਿਗਰੀਆਂ ਦੇ ਮਾਲਕ ਹੈ, ਨੌਕਰੀਆਂ ਨਹੀਂ ਮਿਲ ਰਹੀਆਂ, ਓਵਰੇਜ ਹੋ ਗਏ, ਆਪਣਾ ਘਰ ਨਹੀਂ ਬਣ ਰਿਹਾ, ਸੁਪਨਿਆਂ ਦਾ ਘਰ ਜਿਸ ਦੀ ਹਰ ਬੰਦਾ ਇੱਛਾ ਰੱਖਦਾ, ਕਰਜ਼ਾ ਬਹੁਤ ਚੜ੍ਹਿਆ ਪਿਆ, ਸੋਰਸ ਆਫ ਇਨਕਮ ਨਹੀਂ ਆ, ਕੋਈ ਕੰਮਕਾਰ ਵਪਾਰ ਧੰਦਾ ਨਹੀਂ ਚੱਲਦਾ, ਮਾਨਸਿਕ ਸਰੀਰਕ ਪਰੇਸ਼ਾਨੀਆਂ ਦੇ ਨਾਲ ਮਨ ਸੋਚਾਂ ਦੇ ਭੰਵਰ 'ਚ ਗੋਤੇ ਖਾਂਦਾ ਰਹਿੰਦਾ। ਲੰਬੀ ਲਿਸਟ ਗਿਣਾ ਦਿੱਤੀ ਮੈਂ। ਹਰ ਦੂਜਾ ਬੰਦਾ ਇੰਨੇ ਸਾਰਾ ਬੋਝ ਲੈ ਕੇ ਤੁਰਦਾ ਰੋਜ਼। ਫਿਰ ਸੋਚੋ, ਜਦੋਂ ਇੰਨੀਆਂ ਮੁਸੀਬਤਾਂ ਸਾਹਮਣੇ ਆ ਤਾਂ ਇਹਨਾਂ ਨਾਲ ਤੁਸੀਂ ਜੂਝ ਲਵੋਗੇ ਇਕੱਲੇ, ਲੜ ਲਓਗੇ ਇਕੱਲੇ? ਮੈਂ ਕਹਿੰਦੀ ਹਾਂ ਭੁੱਲ ਜਾਓ। ਕਰਨਾ ਤਾਂ ਤੁਸੀਂ ਹੀ ਹੁੰਦਾ ਸਭ ਕੁਝ, ਪਰ ਆਪਣੀ ਮੈਂ ਨੂੰ ਮਾਰਨਾ ਪਵੇਗਾ। ਇਹ ਸੋਚਣ ਦੀ ਥਾਂ ਕਿ ਇੰਨੇ ਫਰੰਟ ਉੱਪਰ ਤੁਸੀਂ ਇਕੱਲੇ ਕਾਮਯਾਬੀ ਨਾਲ ਲੜ ਸਕੋਗੇ ਤੇ ਕਾਮਯਾਬ ਵੀ ਹੋ ਜਾਓਗੇ, ਤਾਂ ਇੱਦਾਂ ਹੋਣਾ ਅਸੰਭਵ ਹੈ। ਅੱਜ ਤੋਂ ਤੁਸੀਂ ਮੇਰੇ ਕਹਿਣ ਤੇ ਕੰਮ ਕਰਨਾ, ਆਪਣੇ ਆਪ ਨੂੰ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ, ਉਸ ਪਰਮਾਤਮਾ, ਖੁਦਾ, ਅੱਲਾ, ਗਾਡ, ਉਹਦੇ ਅੱਗੇ ਸਰੈਂਡਰ ਕਰ ਦਿਓ। ਆ ਜਾਓ ਟਿਕਾਣੇ ਤੇ, ਗੋਡੇ ਟੇਕ ਦਿਓ, ਸਿਰ ਝੁਕਾ ਲਓ, ਫਿਰ ਦੇਖੋ ਚਮਤਕਾਰ। ਉਹਨੇ ਤੁਹਾਨੂੰ ਸੋਝੀ ਸਮੱਤ ਦੇਣੀ ਹੈ, ਉਹਨੇ ਤੁਹਾਨੂੰ ਮਾਨਸਿਕ ਸਰੀਰਕ ਤਾਕਤ ਦੇਣੀ ਹੈ ਇਹਨਾਂ ਸਾਰੀਆਂ ਸਮੱਸਿਆਵਾਂ ਨਾਲ ਲੜਨ ਦੀ। ਤੁਸੀਂ ਨਾ ਪੰਛੀਆਂ ਨੂੰ ਪਿੰਜਰਿਆਂ ਚੋਂ ਆਜ਼ਾਦ ਕਰ ਦੇਣਾ ਹੈ, ਡੱਕ ਕੇ ਨਾ ਰੱਖੋ। ਉਹ ਤਾਂ ਬੇਮਾਹ ਆਦ ਮਦੰਤ ਕਿੱਥੇ ਵੀ ਪਰਵਾਜ਼ ਭਰ ਸਕਦੇ ਆ। ਜ਼ਖਮੀ ਬਿਮਾਰ ਜਾਨਵਰ ਜਾਂ ਪੰਛੀਆਂ ਦਾ ਦਵਾ ਦਾਰੂ ਕਰਨਾ ਸ਼ੁਰੂ ਕਰ ਦਿਓ। ਹੈਰਾਨ ਹੋਵੋਗੇ ਕਿ ਲੈ, ਪੰਛੀ ਤੇ ਜਾਨਵਰਾਂ ਦੀ ਸੇਵਾ ਕਰਨ ਨਾਲ ਭਲਾ ਉੱਪਰ ਵਾਲੀ ਇੰਨੀ ਲੰਬੀ ਲਿਸਟ ਕੁੱਲੀ ਗੁੱਲੀ ਜੁੱਲੀ ਦੀਆਂ ਸਮੱਸਿਆਵਾਂ ਦੀ ਸੁਲਝ ਸਕਦੀ ਆ? ਮੈਂ ਕਹਿੰਦੀ ਇੱਕ ਨਵਾਂ ਵਿਸ਼ਾ ਹੈ, ਬਣੇ ਰਹੋ ਮੇਰੇ ਨਾਲ ਵੀਡੀਓ ਦੇ ਅੰਤ ਤੱਕ। ਤੁਸੀਂ ਜਾਣਦੇ ਹੀ ਆ ਕਿ ਪ੍ਰਕਿਰਤੀ ਤੇ ਮਨੁੱਖ ਦਾ ਆਪਸੀ ਸੰਬੰਧ ਇਸ ਧਰਤੀ ਦੇ ਹੋਂਦ ਵਿੱਚ ਆਉਣ ਤੇ ਬਣਿਆ। ਸਾਡੇ ਪੁਰਾਣੇ ਵੈਦਿਕ ਗ੍ਰੰਥਾਂ 'ਚ ਦਰਜ ਹੈ ਕਿ ਪ੍ਰਮਾਤਮਾ ਨੇ ਸੰਸਾਰ ਨੂੰ ਕਈ ਤਰ੍ਹਾਂ ਦੀਆਂ ਸ਼ਕਲਾਂ ਦੇ ਵਿੱਚ ਸਿਰਜਿਆ। ਕਹਿੰਦੇ ਆ ਗ੍ਰੰਥ ਕਿ ਬ੍ਰਹਮਾ ਜੀ ਨੇ ਧਰਤੀ, ਪਾਣੀ, ਅੱਗ, ਹਵਾ, ਆਕਾਸ਼ ਨੂੰ ਮਿਲਾ ਕੇ ਪ੍ਰਿਥਵੀ ਦੇ ਉੱਤੇ ਫਿਰ ਜੀਵ ਜਗਤ ਦਾ ਆਰੰਭ ਕੀਤਾ ਸੀ।
ਧਰਤੀ ਉੱਤੇ ਸਭ ਤੋਂ ਪਹਿਲਾਂ ਪੌਦੇ, ਫਿਰ ਜਾਨਵਰ, ਪੰਛੀ ਤੇ ਫਿਰ ਮਨੁੱਖ ਆਇਆ। ਮਨੁੱਖ ਇਸ ਸੰਸਾਰ 'ਚ ਸਭ ਤੋਂ ਉੱਚੀ ਸਿਰਜਣਾ ਹੈ, ਪਰ ਉਹਦਾ ਇਹਨਾਂ ਜਾਨਵਰਾਂ ਤੇ ਪੰਛੀਆਂ ਨਾਲ ਇੱਕ ਅਟੁੱਟ ਸੰਬੰਧ ਵੀ ਹੈ। ਜਿੱਦਾਂ ਨਾ ਸੂਰਜ ਦੀ ਰੋਸ਼ਨੀ ਦੇ ਬਿਨਾਂ ਪ੍ਰਕਿਰਤੀ ਦਾ ਵਾਧਾ ਵਿਕਾਸ ਰੁਕ ਜਾਂਦਾ, ਇਹ ਸਾਰੀ ਧਰਤੀ ਸੂਰਜ ਕਰਕੇ ਹੀ ਟਿਕੀ ਪਈ ਹੈ। ਮਨੁੱਖਤਾ ਜਾਂ ਜੀਵ ਜੰਤੂ, ਪੌਦੇ ਜੋ ਵੀ ਹੈ, ਸੂਰਜ ਦੀ ਰੋਸ਼ਨੀ ਬਹੁਤ ਜ਼ਰੂਰੀ ਹੈ ਸਾਡੇ ਲਈ। ਉਸੇ ਤਰ੍ਹਾਂ ਮਨੁੱਖ ਆਪਣੇ ਆਲੇ ਦੁਆਲੇ ਦੇ ਜੀਵਾਂ ਨਾਲ ਜੇ ਸੁਰੱਖਿਅਤ ਸਾਂਝ ਬਣਾ ਕੇ ਨਹੀਂ ਤੁਰਦਾ, ਨਹੀਂ ਰਹਿੰਦਾ, ਤਾਂ ਉਹਦਾ ਜੀਵਨ ਅਸਥਿਰ ਹੋ ਜਾਣਾ। ਦੇਖੋ, ਕੁਝ ਪੰਛੀ ਤੇ ਕੁਝ ਪਸ਼ੂ ਹੈਗੇ ਆ ਜਿਹੜੇ ਤੁਹਾਡੇ ਅਣਹੋਣੀ ਨੂੰ ਟਾਲ ਸਕਦੇ ਆ। ਮੈਂ ਵਾਰ-ਵਾਰ ਕਹਿੰਦੀ ਹੁੰਦੀ ਆ, ਸੂਲ ਦਾ ਕੰਡਾ ਬਣਾ ਸਕਦੇ ਆ। ਦੇਖੋ, ਸਾਡੇ 9 ਗ੍ਰਹਿ ਨੇ, 9 ਦੇ 9 ਗ੍ਰਹਿ ਠੀਕ ਹੋ ਜਾਣੇ ਆ। ਸਾਡੇ ਜੀਵਨ 'ਚ ਆਉਣ ਵਾਲੀਆਂ ਅਣਹੋਣੀ ਘਟਨਾਵਾਂ ਨੂੰ ਮੈਂ ਕਹਿੰਦੀ ਹਾਂ ਸੁਰੱਖਿਅਤ ਕੱਢ ਕੇ ਲੈ ਆਉਣਗੇ ਤੁਹਾਨੂੰ, ਪਰ ਤੁਸੀਂ ਸੁਚੇਤ ਵੀ ਰਹਿਣਾ। ਕੀ ਫਾਇਦਾ ਹੋਏਗਾ, ਮੈਂ ਦੱਸਾਂਗੀ। ਨੰਬਰ 1 ਵੀ ਕਿਹੜੇ ਕਿਹੜੇ ਰੋਗ ਠੀਕ ਹੋ ਜਾਣਗੇ ਜੇ ਤੁਸੀਂ ਇਹਨਾਂ ਕੁਝ ਪੰਛੀਆਂ ਦਾ ਜਾਂ ਜਾਨਵਰਾਂ ਨੂੰ ਚੈਰਿਟੀ ਕਰਦੇ ਹੋ, ਉਹਨਾਂ ਨੂੰ ਖਾਣ ਪੀਣ ਨੂੰ ਕੁਝ ਦਿੰਦੇ ਹੋ। ਨੰਬਰ 1 ਤੇ ਕੀ ਫਾਇਦਾ ਹੋਊਗਾ, ਭਾਵ ਕਿਹੜਾ ਤੁਹਾਡਾ ਸਰੀਰਕ ਰੋਗ ਠੀਕ ਹੋ ਜਾਊਗਾ। ਨੰਬਰ 2, ਇਹਨਾਂ ਨੂੰ ਕਿਹੜੀ ਉਚਿਤ ਖੁਰਾਕ ਪਾਉਣੀ ਹੈ ਜਾਂ ਖਿਲਾਉਣੀ ਹੈ, ਭਾਵ ਕੀ ਪਾਉਣਾ ਹੋਏਗਾ। ਜਾਂ ਫਿਰ ਨੰਬਰ 3, ਕਿਹੜੇ ਪਸ਼ੂ ਪੰਛੀ ਨੂੰ ਇਹ ਤੁਸੀਂ ਫੀਡ ਦੇਣੀ ਹੈ। ਪਹਿਲਾਂ ਗੱਲ ਕਰਦੇ ਹਾਂ ਸ਼ੁੱਕਰ ਗ੍ਰਹਿ ਦੀ। ਜੇ ਇਸ ਗ੍ਰਹਿ ਦੇ ਕਾਰਨ ਤੁਹਾਨੂੰ ਦਿੱਕਤਾਂ ਆ ਰਹੀਆਂ ਤਾਂ ਤੁਹਾਨੂੰ ਬਿੱਲੀ ਤੇ ਕਬੂਤਰ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਜਿਹੜੇ ਮਨੋਵਿਗਿਆਨਕ ਰੋਗ ਆ ਤੇ ਦਿਲ ਦੀਆਂ ਬਿਮਾਰੀਆਂ ਜਾਂ ਜੋ ਮਾਨਸਿਕ ਤਣਾਅ ਉਹ ਘਟ ਜਾਏਗਾ। ਤੁਸੀਂ ਬਿੱਲੀ ਨੂੰ ਪਾਉਂਗੇ ਕੈਟ ਫੂਡ, ਮੱਕੀ ਦੇ ਦਾਣੇ, ਕਦੇ-ਕਦੇ ਗੰਨੇ ਦਾ ਰਸ, ਫਲ, ਸੇਬ, ਕੇਲਾ। ਸੇਵਾ ਕਰਨੀ ਹੈ। ਦੂਸਰੇ ਨੰਬਰ ਤੇ ਕਬੂਤਰ ਆ, ਉਹਨੂੰ ਤੁਸੀਂ ਮਿਕਸਡ ਦਾਣੇ ਪਾ ਦੇਣੇ ਆ, ਚੌਲ, ਮੱਕੀ, ਕਣਕ ਦੇ, ਰੋਟੀ ਦੇ ਛੋਟੇ ਛੋਟੇ ਟੁਕੜੇ ਕਰਕੇ ਪਾ ਸਕਦੇ ਹੋ ਤੇ ਸਾਫ਼ ਪਾਣੀ ਪੀਣ ਲਈ ਰੱਖ ਦਿਓ। ਜੇ ਤੁਹਾਡਾ ਬੁੱਧ ਖਰਾਬ ਆ, ਬੁੱਧ ਮਾੜੇ ਕਰਕੇ ਜੀਵਨ 'ਚ ਪਰੇਸ਼ਾਨੀਆਂ ਆ, ਤਾਂ ਤੁਸੀਂ ਕੁੱਤੇ ਤੇ ਮੋਰ ਨੂੰ ਮੌਕਾ ਦਿਓ, ਤੁਹਾਡੇ ਸਭ ਕਸ਼ਟ ਹਰਨਗੇ। ਕਿਉਂ? ਕਿਉਂਕਿ ਤੁਹਾਨੂੰ ਦਿਮਾਗੀ ਸੋਚਾਂ, ਤੁਹਾਡਾ ਸੰਚਾਰ ਰੋਗ, ਭਾਵ ਥਥਲਾਉਂਦੇ ਹੋ, ਬੋਲਣ 'ਚ ਦਿੱਕਤ ਆਉਂਦੀ ਹੈ, ਤੁਹਾਡੀ ਸੁੰਘਣ ਸ਼ਕਤੀ ਖਤਮ ਹੋ ਰਹੀ ਹੁੰਦੀ ਹੈ, ਤਾਂ ਤੁਸੀਂ ਸੇਵਾ ਕਰੋਗੇ ਕੁੱਤੇ ਦੀ। ਕੁੱਤੇ ਨੂੰ ਡੌਗ ਫੂਡ ਪਾ ਦੋਗੇ, ਮਾਸ ਪਸੰਦ ਹੈ ਤਾਂ ਮਾਸ ਪਾ ਦੋਗੇ, ਹੱਡੀਆਂ ਪਾ ਦੋਗੇ, ਮਾਸਾਹਾਰੀ ਭੋਜਨ ਖਾਂਦਾ। ਮੋਰ ਨੂੰ ਗਾਜਰ, ਤਰਬੂਜ, ਕਣਕ, ਮੱਕੀ ਦੇ ਦਾਣੇ, ਫਲ, ਕੇਲਾ, ਅੰਬ, ਹਰੇ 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 ਪੱਤੇ, ਥੋੜ੍ਹੇ ਥੋੜ੍ਹੇ ਨਾਜ਼ੁਕ ਨਾਜ਼ੁਕ ਖਾਂਦਾ ਹੈ ਉਹ। ਜੇ ਕਿਤੇ ਤੁਹਾਡਾ ਚੰਦਰ ਖਰਾਬ ਆ ਤਾਂ ਚੰਦਰ ਕਰਕੇ ਤੁਹਾਨੂੰ ਕਸ਼ਟ ਆ, ਤਾਂ ਤੁਸੀਂ ਮੇਰੇ ਸਾਥੀਓ, ਮੇਰੇ ਪਰਿਵਾਰਕ ਮੈਂਬਰੋ, ਗਾਂ ਤੇ ਹੰਸ ਦੀ ਸੇਵਾ ਕਰੋਗੇ। ਹੰਸ ਜਿਹਨੂੰ ਬਗਲਾ ਕਹਿ ਦਿੰਦੇ, ਹਾਲਾਂਕਿ ਗੁਰਬਾਣੀ 'ਚ ਹੰਸ ਤੇ ਬਗਲਾ ਅਲੱਗ-ਅਲੱਗ ਪ੍ਰਤੀਕਾਤਮਕ ਤੌਰ ਤੇ ਆਉਂਦੇ ਆ। ਹੰਸ ਬ੍ਰਹਮ ਗਿਆਨੀ ਜੀਵਾਤਮਾ ਰੂਪੀ ਇਸਤਰੀ ਜਿਹੜੀ ਹੈ, ਗੁਰਮੁਖ ਵਿਅਕਤੀ ਲਈ ਵਰਤਿਆ ਜਾਂਦਾ, ਤੇ ਬਗਲਾ ਚੁਸਤ ਚਲਾਕ ਆ, ਸਾਡੇ ਵਰਗਾ ਮਨਮੁਖ। ਠੀਕ ਹੈ, ਗੁਰਮੁਖ ਤੇ ਮਨਮੁਖ।
ਤੁਹਾਨੂੰ ਅਕਸਰ ਮਾਨਸਿਕ ਵਿਕਾਰ ਰਹਿੰਦੇ ਆ, ਚੰਦਰ ਕਰਕੇ ਡਿਪਰੈਸ਼ਨ ਹੋ ਜਾਂਦੀ, ਹਾਰਮੋਨ ਸੰਬੰਧੀ ਰੋਗ ਹੋ ਜਾਂਦੇ ਆ। ਤੁਸੀਂ ਗਾਂ ਤੇ ਹੰਸ ਦੀ ਸੇਵਾ ਕਰਨੀ ਹੈ। ਗਾਂ ਨੂੰ ਪਾਉਂਗੇ ਘਾਹ, ਸੁੱਕਾ ਚਾਰਾ, ਗੰਨੇ, ਫਲ। ਫਲ ਕੋਈ ਹੋ ਸਕਦਾ, ਸੇਬ, ਗਾਜਰ, ਸਸਤਾ ਸਾਫ਼ ਪਾਣੀ ਪਾਉਣਾ ਉਹਨੂੰ। ਹੰਸ ਨੂੰ ਤਾਜ਼ੇ ਜਲ ਪੌਦੇ, ਕਿਉਂਕਿ ਜਲ ਪਾਣੀ ਵਿੱਚ ਉੱਗੇ ਹੋਏ ਚੀਜ਼ਾਂ ਉਸ ਨੂੰ ਪਸੰਦ ਹੈ। ਵਾਟਰ ਲਿਲੀ, ਮਛਲੀਆਂ ਦਿਓ, ਤਾਜ਼ਾ ਪਾਣੀ ਪੀਣ ਨੂੰ ਦਿਓ। ਸੂਰਜ ਦੇਵਤਾ ਨੂੰ ਮਨਾਉਣਾ, ਸੂਰਜ ਗ੍ਰਹਿ ਖਰਾਬ ਆ ਤਾਂ ਤੁਹਾਨੂੰ ਰੋਗੀ ਬਣਾ ਰਿਹਾ ਆ, ਤਾਂ ਤੁਸੀਂ ਕੀ ਕਰੋਗੇ? ਗਿੱਧ, ਈਗਲ, ਘੋੜੇ ਦੀ ਸੇਵਾ ਕਰੋਗੇ। ਕਿਉਂ? ਤੁਹਾਨੂੰ ਰਕਤ ਸੰਬੰਧੀ ਬਿਮਾਰੀਆਂ, ਨੇਤਰ ਵਿਕਾਰ ਹੋ ਜਾਂਦੇ ਆ। ਗਿੱਧ ਨੂੰ ਤੁਸੀਂ ਪਾਓਗੇ ਮਾਸਾਹਾਰੀ, ਛੋਟੀ ਛੋਟੀਆਂ ਮਛਲੀਆਂ, ਛੋਟੇ ਛੋਟੇ ਮੀਟ ਦੇ ਟੁਕੜੇ ਪਾ ਸਕਦੇ ਆ। ਘੋੜੇ ਨੂੰ ਪਾਓਗੇ ਘਾਹ, ਸੁੱਕਾ ਚਾਰਾ, ਜੌਂ, ਮੱਕੀ ਦੇ ਦਾਣੇ, ਫਲ ਕੋਈ ਵੀ ਜਿਹੜਾ ਤੁਹਾਡੀ ਜੇਬ ਦੇ ਅਨੁਸਾਰ ਤੁਹਾਨੂੰ ਸਸਤਾ ਮਿਲ ਜਾਏ। ਸਾਥੀਓ, ਜੇ ਤੁਹਾਡਾ ਗ੍ਰਹਿ ਮੰਗਲ ਖਰਾਬ ਹੈ, ਤੁਹਾਨੂੰ ਬਚਾਏਗਾ ਮੋਰ, ਕਿਉਂਕਿ ਤੁਹਾਨੂੰ ਅਕਸਰ ਸਰੀਰਕ ਤਾਕਤ ਲਾਸ ਫੀਲ ਹੁੰਦੀ ਹੈ, ਕਮਜ਼ੋਰੀ ਫੀਲ ਹੁੰਦੀ ਹੈ, ਜ਼ਖਮ, ਚਮੜੀ ਦੇ ਰੋਗ ਬਹੁਤ ਹੋ ਜਾਂਦੇ ਆ, ਹਾਂ, ਸਵੈਲਿੰਗ ਬਹੁਤ ਹੋ ਜਾਂਦੀ ਬਾਡੀ ਤੇ। ਮੋਰਾਂ ਨੂੰ ਦਾਣੇ ਪਾਓ, ਸਤਨਾਜਾ ਪਾ ਦਿਓ। ਚਿੜੀਆਂ ਨੂੰ ਚੌਲਾਂ ਦੀਆਂ ਕਣੀਆਂ ਪਾ ਦੇਣੀਆਂ ਤੁਸੀਂ ਛੋਟੀ ਛੋਟੀਆਂ, ਸਸਤੀਆਂ ਮਿਲ ਜਾਂਦੀਆਂ। ਪੰਛੀਆਂ ਲਈ ਅਲੱਗ ਅਨਾਜ ਮਿਲ ਜਾਂਦਾ, ਉਪਲਬਧ ਹੈ ਬਾਜ਼ਾਰਾਂ 'ਚ। ਸ਼ਨੀ ਦੇਵਤਾ ਨਾਰਾਜ਼ ਆ ਤਾਂ ਤੁਹਾਨੂੰ ਬਚਾਏਗੀ ਬੱਕਰੀ ਤੇ ਕਾਂ, ਕਿਉਂਕਿ ਤੁਹਾਨੂੰ ਜੋੜਾਂ ਦਾ ਦਰਦ ਰਹਿੰਦਾ ਹੈ, ਚਿੰਤਾਵਾਂ ਬਹੁਤ ਰਹਿੰਦੀਆਂ, ਇੱਕ ਨਾ ਅਣਜਾਣ ਜਿਹਾ ਡਰ ਬੈਠਾ ਰਹਿੰਦਾ ਤੁਹਾਡੇ ਮਨ 'ਚ, ਕਿਉਂਕਿ ਸ਼ਨੀ ਖਰਾਬ ਆ। ਤੁਸੀਂ ਬੱਕਰੀ ਨੂੰ ਪਾਉਣੇ ਹਰੇ ਪੱਤੇ, ਚਾਰਾ, ਗੰਨੇ, ਮੱਕੀ, ਬਾਜਰਾ। ਕਾਂ ਨੂੰ ਪਾ ਦੋਗੇ ਅਨਾਜ, ਰੋਟੀ ਜਾਂ ਬ੍ਰੈਡ ਦੇ ਛੋਟੇ ਛੋਟੇ ਟੁਕੜੇ। ਸਾਡੇ ਕੋਲ ਸੱਤਵਾਂ ਗ੍ਰਹਿ ਹੈ ਸਾਡਾ ਗੁਰੂ ਜੁਪੀਟਰ, ਮਨਾ ਲਓ, ਖੁਸ਼ ਕਰ ਲਓ ਸੇਵਾ ਕਰਕੇ ਹਿਰਨ ਤੇ ਮੋਰ ਦੀ। ਤੁਹਾਨੂੰ ਦਿਲ ਸੰਬੰਧੀ ਰੋਗ ਹੋ ਜਾਂਦੇ ਆ ਜੇ ਗੁਰੂ ਖਰਾਬ ਆ। ਆਤਮਿਕ ਉਥਲ ਪੁਥਲ ਬਹੁਤ ਹੁੰਦੀ ਰਹਿੰਦੀ ਆ। ਨੈਤਿਕਤਾ ਦਾ ਖਿਆਲ ਰਹਿੰਦਾ ਕਿ ਲੋਕ ਕੀ ਕਹਿਣਗੇ, ਮੇਰਾ ਕਰੈਕਟਰ ਉੱਚਾ ਸੁੱਚਾ ਰਹੇ, ਕਿਉਂਕਿ ਗੁਰੂ ਹੈ ਤੁਹਾਡਾ ਸਵਾਮੀ। ਸੋ ਤੁਸੀਂ ਹਿਰਨ ਨੂੰ ਪਾਉਂਗੇ ਹਰੇ ਪੱਤੇ, ਫਲ ਜਾਂ ਮੱਕੀ। ਮੋਰ ਨੂੰ ਪਾਉਂਗੇ ਦਾਣੇ ਜਾਂ ਕਿਸੇ ਵੀ ਤਰ੍ਹਾਂ ਦਾ ਅਨਾਜ ਜੋ ਈਜ਼ੀਲੀ ਅਵੇਲੇਬਲ ਹੋਵੇ। ਦੁਖੀ ਨਹੀਂ ਹੋਣਾ। ਰਾਹੂ ਛਾਇਆ ਗ੍ਰਹਿ, ਖੁਸ਼ ਕਰ ਲਓ, ਛਾਇਆ ਗ੍ਰਹਿ ਨੂੰ ਵੀ ਤਾਂ ਖੁਸ਼ ਕਰਨਾ ਹੀ ਹੈ। ਸੇਵਾ ਕਰੋ ਬਿੱਲੀ ਤੇ ਕਾਂ ਦੀ, ਕਿਉਂਕਿ ਤੁਹਾਡੀ ਮਨੋਦਸ਼ਾ ਨਾ ਵਿਗੜੀ ਰਹਿੰਦੀ ਹਰ ਵੇਲੇ, ਧਿਆਨ ਸੰਬੰਧੀ ਰੋਗ ਲੈਂਦਾ, ਭਟਕਣ ਬਹੁਤ ਰਹਿੰਦੀ, ਇਕਾਗਰਤਾ ਦੀ ਘਾਟ ਰਹਿੰਦੀ ਹੈ। ਬਿੱਲੀ ਨੂੰ ਦੁੱਧ ਰੋਟੀ ਪਾ ਦਿਓ, ਕਾਂ ਨੂੰ ਰੋਟੀ, ਬ੍ਰੈਡ, ਅਨਾਜ ਪਾ ਦਿਓ। ਕੇਤੂ ਆ ਤਾਂ ਕੇਤੂ ਕਰਕੇ ਕੁੱਤੇ ਤੇ ਬਿੱਲੀ ਨੂੰ ਕਰਨਾ ਹੈ ਪਿਆਰ, ਕਿਉਂਕਿ ਧਿਆਨ ਤੇ ਆਤਮਿਕ ਸ਼ਾਂਤੀ ਦੀ ਤੁਹਾਡੇ ਬਹੁਤ ਕਮੀ ਰਹਿੰਦੀ ਹੈ। ਅਸਮੰਜਸ ਚ ਰਹਿੰਦੇ ਹੋ, ਦੁਬਿਧਾ, ਆਹ ਕਰਾਂ, ਉਹ ਕਰਾਂ, ਆਹ ਨਾ ਕਰਾਂ, ਇੱਦਾਂ ਕਰ ਲਾਂ। ਸੋ ਕੋਈ ਗੱਲ ਨਹੀਂ। ਹਾਂ, ਰਾਹੂ ਚ ਨੂੰ ਵਿੱਚ ਮੈਂ ਦੱਸਿਆ ਨਾ ਬਿੱਲੀ ਤੇ ਕਾਂ, ਉਹਨਾਂ ਨੂੰ ਦੁੱਧ ਰੋਟੀ ਤੇ ਰੋਟੀ, ਬ੍ਰੈਡ, ਅਨਾਜ ਕਾਂ ਨੂੰ ਪਾ ਦੇਣਾ। ਇੱਕ ਗੱਲ ਮੇਰੀ ਯਾਦ ਰੱਖਣੀ ਹੈ, ਜਦੋਂ ਤੁਸੀਂ ਇਹਨਾਂ ਜਾਨਵਰਾਂ ਤੇ ਪੰਛੀਆਂ ਦੀ ਸੰਭਾਲ ਕਰੋਗੇ, ਤੁਸੀਂ 15 ਦਿਨ ਚ ਦੇਖੋਗੇ ਕਿ ਤੁਹਾਡੇ ਘਰ ਤੇ ਤੁਹਾਡੇ ਜੀਵਨ 'ਚ ਪੋਜ਼ਿਟਿਵਿਟੀ ਆਏਗੀ। ਇਹ ਪੋਜ਼ਿਟਿਵ ਐਨਰਜੀ ਲਿਆਉਂਦੇ ਆ, ਇਹ ਪਿਆਰ ਦੇ ਭੁੱਖੇ ਆ, ਬੇਜ਼ੁਬਾਨ ਆ, ਇਹਨਾਂ ਦੇ ਕਿਹੜਾ ਚੁੱਲ੍ਹੇ ਬਲਦੇ ਆ। ਤੁਸੀਂ ਜੇ ਥੋੜ੍ਹਾ ਜਿਹਾ ਆਪਣੇ ਖਾਣ ਪੀਣ ਚੋਂ ਕੱਢ ਕੇ ਇਹਨਾਂ ਨੂੰ ਪਾ ਦੋਗੇ, ਕਿੰਨੀਆਂ ਅਸੀਸਾਂ ਮਿਲਣੀਆਂ। ਮੈਂ ਦੱਸ ਦਿੱਤੇ ਤੁਹਾਡੇ ਕਿੰਨੇ ਰੋਗ ਠੀਕ ਹੋਣਗੇ, ਡਾਕਟਰੀ ਇਲਾਜ ਤੋਂ ਤੁਸੀਂ ਬਚੋਗੇ। ਹਾਂ, ਮੇਜਰ ਬਿਮਾਰੀਆਂ ਦਾ ਡਾਕਟਰੀ ਇਲਾਜ ਕਰਦੇ ਰਹਿਣਾ, ਮੈਂ ਕਦੀ ਇਨਕਾਰ ਨਹੀਂ ਕੀਤਾ, ਕਦੀ ਮਨ੍ਹਾ ਨਹੀਂ ਕੀਤਾ। ਜਿਹੜੀਆਂ ਦਵਾਈਆਂ ਚੱਲਦੀਆਂ ਉਹ ਖਾਂਦੇ ਰਹੋ। ਹਾਂ, ਉਹਨਾਂ ਦਵਾਈਆਂ ਦਾ ਅਸਰ ਤੁਹਾਡੀ ਬਿਮਾਰੀ ਨੂੰ ਘਟਾਉਣ ਲਈ ਲੱਗਣਾ ਸ਼ੁਰੂ ਹੋ ਜਾਏਗਾ, ਤੁਹਾਡੇ ਪੈਸੇ ਸਾਰਥਕ ਹੋਣਗੇ। ਜੇ ਇੱਕ ਜਾਨਵਰ ਉਪਲਬਧ ਨਹੀਂ ਹੈ, ਮੈਂ ਦੋ ਦੋ ਤਾਂ ਹੀ ਦੱਸਿਆ ਕਿ ਤੁਹਾਨੂੰ ਦੂਜਾ ਜਾਨਵਰ ਜਾਂ ਪੰਛੀ ਉਪਲਬਧ ਹੋ ਜਾਏ, ਉਹਦੀ ਸੇਵਾ ਕਰ ਲਓ। ਤੁਸੀਂ ਨਾ ਆਪਣੇ ਘਰ ਦੇ ਵਿੱਚ ਇਹਨਾਂ ਜਾਨਵਰਾਂ ਦੀ ਸੇਵਾ ਵੀ ਸ਼ੁਰੂ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਬਾਹਰ ਹੀ ਜਾਣਾ, ਮੀਲਾਂ ਬੱਧੀ ਰਸਤਾ ਤੈਅ ਕਰਕੇ। ਤੁਸੀਂ ਦੇਖੋਗੇ ਕਿ ਤੁਹਾਡੇ ਨੌ ਗ੍ਰਹਿ ਸੁਧਰਨਗੇ, ਬਿਮਾਰੀਆਂ ਦੂਰ ਹੋਣਗੀਆਂ, ਜ਼ਿੰਦਗੀ 'ਚ ਸੁੱਖ ਸ਼ਾਂਤੀ ਆਏਗੀ। ਇਹ ਵਿਗਿਆਨ ਨਹੀਂ ਹੈ, ਇਹ ਇਸ਼ਾਰਾ ਹੈ ਪਰਮਾਤਮਾ ਦੀ ਸਿਖਲਾਈ ਦਾ। ਉਹ ਇਹ ਪ੍ਰਾਚੀਨ ਜੋਤਿਸ਼ ਗ੍ਰੰਥ ਆ, ਵੱਡੇ ਵੱਡੇ ਰਿਸ਼ੀ ਮੁਨੀਆਂ ਨੇ ਲਿਖੇ, ਉਹਨਾਂ ਵਿੱਚ ਦਰਜ ਹੈ। ਲਾਸਟ ਵਿੱਚ ਮੈਂ ਤੁਹਾਨੂੰ ਕਹਿਣਾ ਚਾਹਾਂਗੀ ਕਿ ਜੇ ਕੁਝ ਹੋਰ ਨਹੀਂ ਲੱਭਦਾ, ਸਤਨਾਜਾ ਲੈ ਲਓ, ਸੱਤ ਅਨਾਜ ਮਿਕਸ ਕਰ ਲਓ। ਹਾਂ, ਉਹਦੇ 'ਚ ਨਾ ਮੱਕੀ ਦੇ ਦਾਣੇ ਸਾਬਤ ਹੁੰਦੇ ਆ, ਉਹਨੂੰ ਗ੍ਰਾਈਂਡਰ 'ਚ ਦਰਦਰਾ ਕਰ ਲਓ। ਤੁਸੀਂ ਚੀਨੀ, ਆਟਾ, ਕਾਲਾ ਤਿਲ, ਨਾਰੀਅਲ ਬੁਰਾਦਾ ਇਹ ਪਾਉਂਦੇ ਰਹੋ ਕੀੜੀਆਂ ਦੇ ਭੌਣ ਤੇ। ਕੋਈ ਨਹੀਂ, ਕੋਈ ਨਹੀਂ, ਰੂਟੀਨ 'ਚ ਚਲੇ ਜਾਓ। ਜੇ 2-4 ਦਿਨ ਨਹੀਂ ਪੈਂਦਾ, ਕੋਈ ਹਰਜ ਨਹੀਂ। ਇਹ ਤਾਂ ਨਿਤਨੇਮ ਵਾਲਾ ਇੱਕ ਆਦਤ ਤੁਸੀਂ ਬਣਾ ਲਓ। ਜਿਸ ਤਰ੍ਹਾਂ ਤੁਸੀਂ ਨਿਤਨੇਮ 'ਚ ਰੋਟੀ ਪਾਣੀ ਖਾਂਦੇ ਆ, ਇੱਦਾਂ ਇਹ ਕਰ ਲਓ, ਹੈ ਨਾ। ਇੱਕ ਗੱਲ ਚੇਤੇ ਰੱਖਣਾ, ਕਦੇ ਵੀ ਅਣਮਨੇ ਮਨ ਨਾਲ ਜਾਂ ਇਹ ਜਤਾ ਕੇ ਮਨ ਵਿੱਚ ਹਉਮੈ ਰੱਖ ਕੇ ਕਿ ਮੈਂ ਤਾਂ ਬਹੁਤ ਸੇਵਾ ਕਰਦੀ ਹਾਂ, ਤਾਂ ਤੁਸੀਂ ਚੰਗੇ ਫਲ ਦੀ ਪ੍ਰਾਪਤੀ ਨਹੀਂ ਕਰ ਸਕੋਗੇ। ਜਦੋਂ ਤੁਸੀਂ ਇਹ ਚੈਰਿਟੀ ਕਰਨੀ ਹੈ, ਤੁਹਾਡੇ ਮਨ 'ਚ ਉਤਸ਼ਾਹ, ਸੱਚੀ ਸ਼ਰਧਾ ਤੇ ਨਿਸ਼ਕਾਮ ਭਾਵ ਨਾਲ ਤੁਸੀਂ ਇਹ ਸੇਵਾ ਕਰਨੀ ਹੈ। ਫਿਰ ਦੇਖਿਓ ਨਤੀਜੇ। ਮੈਨੂੰ ਨਾ ਕਮੈਂਟ ਕਰ ਦਿਓ ਇੱਕ ਇੱਕ, ਇੱਕ ਇੱਕ, ਕੀ ਮਿੰਟ ਲੱਗਦਾ ਨਾ, ਅੱਧਾ ਸੈਕਿੰਡ ਵੀ ਨਹੀਂ ਲੱਗਣਾ, ਕਿ ਤੁਹਾਡੇ ਘਰ ਵਿੱਚ ਕਿਹੜਾ ਜਾਨਵਰ ਜਾਂ ਪੰਛੀ ਤੁਸੀਂ ਰੱਖਿਆ। ਸਬਸਕ੍ਰਾਈਬ ਚੈਨਲ ਕਰਨਾ ਮੇਰਾ। ਜੇ ਤੁਹਾਨੂੰ ਇਹ ਵੀਡੀਓ ਗਿਆਨਵਰਧਕ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਕਮੈਂਟ 'ਚ ਆਪਣੇ ਵਿਚਾਰ ਪਲੀਜ਼ ਲਿਖਿਆ ਕਰੋ। ਬੋਲੋਗੇ ਨਹੀਂ ਤਾਂ ਮੈਨੂੰ ਪਤਾ ਕਿੱਦਾਂ ਲੱਗਣਾ? ਕਮੈਂਟ ਦਾ ਮਤਲਬ ਬੋਲਣ ਦਾ ਤਰੀਕਾ। ਤੁਸੀਂ ਲਿਖ ਕੇ ਬੋਲ ਰਹੇ ਹੁੰਦੇ ਹੋ, ਮੈਂ ਸਮਝ ਜਾਵਾਂਗੀ। ਤੇ ਡਾਕਟਰ 13 Kaur ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਮਿਲਾਂਗੇ ਕੱਲ੍ਹ ਇੱਕ ਨਵੀਂ ਵੀਡੀਓ ਨਾਲ। ਇਸ ਤੋਂ ਪਹਿਲਾਂ ਕਿ ਮੈਂ ਬਾਏ ਬਾਏ ਕਹਿ ਦਾਂ, ਮੈਂ ਤੁਹਾਨੂੰ ਇੱਕ ਗੱਲ ਦੱਸਾਂ। ਵਿਆਹੁਤਾ ਜੀਵਨ ਵਿੱਚ ਤੁਸੀਂ ਸੱਤ ਜਨਮਾਂ ਦਾ ਸਾਥ ਦਾ ਵਾਅਦਾ ਕਰਦੇ ਹੋ ਨਾ ਦੇਣ ਦਾ, ਗ੍ਰਹਿਸਥ ਜੀਵਨ ਨੂੰ ਚਲਾਉਣ ਲਈ, ਪਰ ਪ੍ਰਕਿਰਤੀ ਦੇ ਉੱਪਰ ਤੁਸੀਂ ਜੀਣਾ, ਜਿੰਨੇ ਵੀ ਸਾਲ ਤੁਹਾਡੀ ਉਮਰ ਹੈ, 60, 70, 80, 30, 40, 20, ਤਾਂ ਤੁਹਾਡਾ ਇੰਨਾ ਵੱਡਾ ਸੰਬੰਧ ਰਿਸ਼ਤਾ ਹੈ ਪ੍ਰਕਿਰਤੀ ਨਾਲ। ਉਹ ਸਾਨੂੰ ਬੜਾ ਕੁਛ ਦੇ ਰਹੀ ਹੈ। ਉਸ ਵਿਚਲੇ ਜਾਨਵਰਾਂ, ਪਸ਼ੂ ਪੰਛੀਆਂ ਨਾਲ ਪਿਆਰ ਕਰੋ, ਕਿਉਂਕਿ ਜਦੋਂ ਤੱਕ ਮਨੁੱਖ ਪ੍ਰਕਿਰਤੀ ਦੇ ਨਾਲ ਇੱਕਮਿੱਕ ਹੋ ਕੇ ਨਹੀਂ ਰਹਿੰਦਾ, ਉਦੋਂ ਤੱਕ ਤਬਾਹੀ ਤੋਂ ਬਚਿਆ ਰਹੇਗਾ। ਸੋ ਵਰਲਡ ਵਾਈਡ ਤੁਸੀਂ ਦੇਖ ਲਓ ਕਿੰਨੀ ਤਬਾਹੀ ਹੋਈ ਹੈ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। ਟਿਲ then bye bye, ਆਪਣਾ ਰੱਖੋ ਖਿਆਲ।